ਹੂੰ।
ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਇੱਕ ਮੁੱਦਾ ਭਖਿਆ ਹੋਇਆ ਹੈ ਤੇ ਪੰਜਾਬ ਯੂਨੀਵਰਸਿਟੀ ਤੇ ਇਸ ਦੇ ਨਾਲ ਜੁੜੇ ਪੰਜਾਬ ਦੇ ਇੱਕ ਸੌ ਅਠਾਸੀ ਜਿਹੜੇ ਕਾਲਜ ਨੇ, ਉਹਦੀ ਸਰਵ ਉੱਚ ਫੈਸਲਾ ਲੈਣ ਦੀ ਜਿਹੜੀ ਪਾਵਰ ਹੈ ਉਹ ਸੈਨੇਟ ਦੇ ਹੱਥ ਹੁੰਦੀ ਹੈ। ਹਰ ਚਾਰ ਸਾਲਾਂ ਬਾਅਦ ਸੈਨੇਟ ਦੀਆਂ ਚੋਣਾਂ ਹੁੰਦੀਆਂ ਨੇ। ਸੋਲਾਂ ਇਸ ਵਾਰ ਇਕੱਤੀ ਅਕਤੂਬਰ ਤੱਕ ਇਹ ਚੋਣਾਂ ਹੋਣੀਆਂ ਸੀ, ਪਰ ਵਾਈਸ ਚਾਂਸਲਰ ਵੱਲੋਂ ਲਗਾਤਾਰ ਚੋਣਾਂ ਨੂੰ ਮੁਲਤਵੀ ਕੀਤਾ ਗਿਆ ਤੇ ਉਹਦਾ ਬਹਾਨਾ ਕਰੋਨਾ ਬਣਾਇਆ ਗਿਆ। ਹੁਣ ਜਦੋਂ ਸੋਲਾਂ ਨਵੰਬਰ ਤੋਂ ਪੰਜਾਬ ਦੀਆਂ ਸਾਰੀਆਂ ਕਾਲਜ ਯੂਨੀਵਰਸਿਟੀਆਂ ਖੁੱਲ੍ਹ ਰਹੀਆਂ ਨੇ, ਜਦੋਂ ਬਿਹਾਰ ਦੇ ਵਿੱਚ ਵੀ ਚੋਣਾਂ ਹੋਈਆਂ ਨੇ, ਉਦੋਂ ਇਹ ਸਿਰਫ ਇੱਕ ਮੌਕੇ ਇਹ ਕਰੋਨਾ ਦਾ ਬਹਾਨਾ ਬਣਾ ਕੇ ਚੋਣਾਂ ਨੂੰ ਜਾਣਬੁੱਝ ਕੇ ਨਹੀਂ ਕਰਵਾਇਆ ਜਾ ਰਿਹਾ। ਇਹਦਾ ਕਾਰਨ ਇੱਕ ਵੱਡਾ ਇਹ ਹੈ ਵੀ ਜਦੋਂ ਵੀ ਕਦੇ ਵਾਈਸ ਚਾਂਸਲਰ ਨੇ, ਆਰਐਸਐਸ ਨੇ, ਭਾਜਪਾ ਨੇ ਆਪਣਾ ਏਜੰਡਾ ਸੈਨੇਟ ਦੇ ਹੱਥੋਂ ਪਾਸ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਤਾਂ ਜਦੋਂ ਏਜੰਡੇ ਪਾਸ ਨਹੀਂ ਹੋਏ ਤਾਂ ਸੈਨੇਟ ਵਿੱਚ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਦਾ ਇੱਕ ਮੰਤਰੀ ਸ਼ਰੇਆਮ ਇਹ ਬਿਆਨ ਦਿੰਦਾ ਵੀ ਜੇ ਅਸੀਂ ਕਸ਼ਮੀਰ ਵਿੱਚੋਂ ਧਾਰਾ ਤਿੰਨ ਸੌ ਸੱਤਰ ਖਤਮ ਕਰ ਸਕਦੇ ਹਾਂ ਤਾਂ ਅਸੀਂ ਸੈਨੇਟ ਨੂੰ ਵੀ ਰੱਦ ਕਰ ਸਕਦੇ ਹਾਂ। ਇਹੀ ਕੋਸ਼ਿਸ਼ਾਂ ਅੱਜ ਇੱਥੇ ਹੋ ਰਹੀਆਂ ਨੇ ਤੇ ਇਹ ਕੋਸ਼ਿਸ਼ ਨਵੀਂ ਕੌਮੀ ਸਿੱਖਿਆ ਨੀਤੀ ਦੇ ਤਹਿਤ ਵੀ ਹੋ ਰਹੀ ਹੈ, ਜਿਹਦੇ ਵਿੱਚ ਇਹ ਲਿਖਿਆ ਗਿਆ ਵੀ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਬੋਰਡ ਆਫ ਗਵਰਨਰਸ ਬਣਾਏ ਜਾਣਗੇ, ਜਿਹੜੇ ਕਿ ਉੱਥੋਂ ਦੇ ਸਾਰੇ ਫੈਸਲੇ ਲੈਣਗੇ ਤੇ ਇਸ ਬੋਰਡ ਆਫ ਗਵਰਨਰਸ ਦੀ ਕੋਈ ਚੋਣ ਨਹੀਂ ਹੋਊਗੀ, ਇਹਦੀ ਨਿਯੁਕਤੀ ਸਿੱਧਾ ਕੇਂਦਰ ਸਰਕਾਰ ਵੱਲੋਂ ਕੀਤੀ ਜਾਊਗੀ। ਤਾਂ ਇਸ ਵੇਲੇ ਪੰਜਾਬ ਦੀ ਇਹ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ, ਜਿਹੜੀ ਅਠਾਰਾਂ ਸੌ ਬਿਆਸੀ ਦੇ ਵਿੱਚ ਲਾਹੌਰ 'ਚ ਬਣੀ ਸੀ ਤੇ ਉੱਥੋਂ ਫਿਰ ਵੰਡ ਤੋਂ ਬਾਅਦ ਇੱਥੇ ਲਿਆਂਦੀ ਗਈ ਸੀ, ਇਸ ਯੂਨੀਵਰਸਿਟੀ ਨੂੰ ਸਿੱਧਾ ਕੇਂਦਰ ਆਪਦੇ ਕਬਜ਼ੇ ਦੇ ਵਿੱਚ ਕਰਨ ਵੱਲ ਜਾ ਰਿਹਾ ਹੈ। ਤੇ ਮੰਨਿਆ ਇਹ ਵੀ ਜਾਂਦਾ ਵੀ ਪੰਜਾਬ ਤੇ ਚੰਡੀਗੜ੍ਹ ਦੇ ਵਿਚਾਲੇ ਇਹ ਇੱਕ ਆਖਰੀ ਕੜੀ ਹੈ ਜਿਹਨੂੰ ਤੋੜਨ ਦੀਆਂ ਇਹ ਕੋਸ਼ਿਸ਼ਾਂ ਕਰ ਰਹੀਆਂ ਨੇ। ਅੱਜ ਜਦੋਂ ਛਿਆਹਠ ਦੀ ਵੰਡ ਹੋਈ ਹੈ, ਜਦੋਂ ਸਾਡੇ ਨਾਲ ਹੋਰ ਬਥੇਰੇ ਧੱਕੇ ਹੋਏ ਨੇ, ਇੱਥੇ ਪੰਜਾਬੀ ਬੋਲਦੇ ਇਲਾਕੇ ਸਾਡੇ ਤੋਂ ਖੁੱਸੇ ਨੇ, ਪਾਣੀਆਂ ਦੇ ਸਾਡੇ ਰੌਲੇ ਹਜੇ ਤੱਕ ਲਮਕਦੇ ਪਏ ਨੇ, ਤਾਂ ਉਸ ਸਮੇਂ ਸਾਡੀ ਇਹ ਯੂਨੀਵਰਸਿਟੀ ਜਿੱਥੇ ਕਿ ਭਾਸ਼ਾ ਤੇ ਸੱਭਿਆਚਾਰ ਨੇ ਪ੍ਰਫੁੱਲਿਤ ਹੋਣਾ ਹੈ, ਜਿਹਦੇ ਉੱਤੇ ਪੰਜਾਬ ਦਾ ਹੱਕ ਬਣਦਾ ਹੈ, ਉਹਨੂੰ ਪੂਰੀ ਤਰ੍ਹਾਂ ਇੱਥੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ। ਇੱਥੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀਆਂ ਅੱਡ-ਅੱਡ ਵਿਦਿਆਰਥੀ ਜਥੇਬੰਦੀਆਂ ਵੱਲੋਂ ਇੱਕ ਸਾਂਝਾ ਮੋਰਚਾ ਬਣਾਇਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਮਿਲਿਆ ਜਾਵੇਗਾ, ਮੰਗ ਪੱਤਰ ਦਿੱਤੇ ਜਾਣਗੇ ਤੇ ਧਰਨੇ ਵੀ ਲਾਏ ਜਾਣਗੇ। ਅਸੀਂ ਪੰਜਾਬ ਦੇ ਸਾਰੇ ਸੂਝਵਾਨ ਲੋਕਾਂ ਨੂੰ, ਵਿਦਿਆਰਥੀਆਂ, ਨੌਜਵਾਨਾਂ, ਜਥੇਬੰਦੀਆਂ, ਅਧਿਆਪਕਾਂ, ਮੁਲਾਜ਼ਮਾਂ ਨੂੰ, ਸਭ ਨੂੰ ਇਹ ਅਪੀਲ ਕਰਦੇ ਹਾਂ ਵੀ ਆਓ ਮਿਲ ਕੇ ਕੇਂਦਰ ਦੇ ਇਸ ਹਮਲੇ ਦੇ ਖਿਲਾਫ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇੱਕ ਹੰਭਲਾ ਮਾਰੀਏ।